Welcome back, ਮੈਂ ਸਨਕੀ ਘੁਮੱਕੜੀ। ਅੱਜ ਪਹੁੰਚਿਆ ਜੀ ਆਪਾਂ ਸਮਾਣਾ ਦੇ ਪਿੰਡ ਫਤਿਹ ਮਾਜਰੀ, ਜਿੱਥੇ ਪਿੰਡ ਦੀਆਂ ਗਲੀਆਂ ਵੀ ਘੁੰਮਾਂਗੇ ਅਤੇ ਕੁਛ ਮਿੱਤਰਾਂ ਨੂੰ ਮਿਲਾਂਗੇ। ਇਹ ਪੁਰਾਣਾ ਪਿੰਡ ਹੈ ਜੀ, ਪ੍ਰਾਚੀਨ ਇਮਾਰਤਾਂ, ਅਤੇ ਪਿੰਡ ਦਾ ਕਹਿੰਦੇ ਇੱਕ ਬਹੁਤ ਪੁਰਾਣਾ ਦਰਵਾਜ਼ਾ ਵੀ ਹੈ, ਜਿਹਨੂੰ ਦਰਵਾਜ਼ਾ ਕਿਹਾ ਜਾਂਦਾ ਸੀ। ਹਜੇ ਵੀ ਬਿਲਕੁਲ ਸਹੀ ਸਲਾਮਤ, ਬਹੁਤ ਵਧੀਆ ਕੰਡੀਸ਼ਨ ਵਿੱਚ ਹੈ। ਇਹ ਸਾਹਮਣੇ ਆਪਾਂ ਨੂੰ ਦਿਖ ਰਿਹਾ ਦਰਵਾਜ਼ਾ ਜੀ, ਦੇਖੋ ਜੀ, ਬਹੁਤ ਸੋਹਣਾ ਬਾਬਾ ਸਾਹਿਬ ਦਾਸ ਜੀ। ਇਹ ਦਰਵਾਜ਼ੇ ਦੇ ਪੱਲੇ ਪਏ ਨੇ ਜੀ। ਆਪਾਂ ਦਰਵਾਜ਼ੇ ਤੋਂ ਘੁੰਮ ਕੇ ਆਏ ਹਾਂ ਅਤੇ ਇਹਦੀ ਇੱਕ ਵੀਡੀਓ ਆਪਾਂ ਦੁਬਾਰਾ ਫਿਰ ਸਾਰਿਆਂ ਨੂੰ ਦਿਖਾਵਾਂਗੇ। ਆਪਾਂ ਪਹਿਲਾਂ ਗਲੀਆਂ ਦੇਖ ਲਈਏ ਜੀ ਪਿੰਡ ਦੀਆਂ। ਦੇਖੋ ਤੰਗ ਗਲੀਆਂ, ਬਹੁਤ ਸੋਹਣੇ ਪੱਕੀ ਲੋਕਿੰਗ ਟਾਈਲਾਂ ਲੱਗੀਆਂ ਹੋਈਆਂ ਨੇ।
ਬੰਦ ਹੈ ਅੱਗੇ ਰਸਤਾ ਜੀ? ਬੰਦ ਹੈ ਜੀ। ਦਰਵਾਜ਼ਾ ਹੋਰ ਵੀ ਹੈ ਕੋਈ? ਇਹੀ ਹੈ ਦਰਵਾਜ਼ਾ? ਇਹੀ ਹੈ।
ਚੰਗਾ ਜੀ ਭਾਈ ਸਾਹਿਬ, ਭਾਈ ਸਾਹਿਬ ਕਹਿੰਦੇ ਨੇ ਜੀ ਪਿੰਡ 'ਚ ਇੱਕੋ ਹੀ ਦਰਵਾਜ਼ਾ ਹੈ। ਆਪਾਂ ਹੁਣ ਦੁਬਾਰਾ ਇੱਕ ਵਾਰੀ ਦਰਵਾਜ਼ੇ ਨੂੰ ਫਿਰ ਦੇਖਦੇ ਹਾਂ ਜੀ। ਫਿਰ ਆਪਾਂ ਬਾਈਕ ਖੜ੍ਹਾ ਕੇ ਆਰਾਮ ਨਾਲ ਤਸੱਲੀ ਨਾਲ ਦਰਵਾਜ਼ੇ ਦੇ ਦਰਸ਼ਨ ਕਰਾਂਗੇ। ਇਹ ਸ਼ਾਇਦ ਕੋਈ ਟਰਾਲੀ 'ਚ ਲੋਡਿੰਗ ਹੋ ਰਹੀ ਹੈ ਜੀ, ਤੂੜੀ ਲੱਦੀ ਜਾ ਰਹੀ ਹੈ ਜੀ। ਅਤੇ ਇਹ ਆ ਗਿਆ ਜੀ ਆਪਣਾ ਦਰਵਾਜ਼ਾ ਜੀ। ਦੇਖੋ ਫਿਰ ਪਹਿਲਾਂ ਇਹ ਇੱਟਾਂ ਦਾ ਹੋਣਾ, ਬਾਅਦ 'ਚ ਸ਼ਾਇਦ ਇਹ ਪਲਸਤਰ ਕਰਿਆ ਗਿਆ ਜੀ। ਆਪਾਂ ਇੱਥੇ ਬਾਈਕ ਰੋਕਦੇ ਹਾਂ ਸਾਈਡ 'ਤੇ।
ਲਓ ਜੀ, ਅੱਜ ਪਹੁੰਚੇ ਜੀ ਆਪਾਂ ਪਿੰਡ ਮਾਜਰੀ, ਔਰ ਮਾਜਰੀ ਇੱਕ ਬਹੁਤ ਸੋਹਣਾ ਕੋਈ ਪੁਰਾਣਾ ਦਰਵਾਜ਼ਾ ਦਿਖਿਆ ਜੀ ਆਪਾਂ ਨੂੰ। ਵੰਡ ਤੋਂ ਪਹਿਲਾਂ ਦਾ ਦਰਵਾਜ਼ਾ ਜੀ। ਧੰਨ ਬਾਬਾ ਸਾਹਿਬ ਦਾਸ ਜੀ। ਬਹੁਤ ਸੋਹਣਾ ਦਰਵਾਜ਼ਾ ਜੀ, ਇਹ ਪੁਰਾਣਾ ਦਰਵਾਜ਼ਾ। ਇਹ ਲੱਕੜ ਦੇ ਦਰਵਾਜ਼ੇ ਕਿਸੇ ਟਾਈਮ ਇਹਦੇ ਲੱਗੇ ਹੋਏ ਹੁੰਦੇ ਸੀਗੇ, ਉਹ ਨੇ ਜੀ ਕੱਢ ਕੇ ਰੱਖੇ ਹੋਏ ਨੇ ਜੀ। ਇਹ ਤੇ ਇੱਧਰਲੇ ਪਾਸੇ ਵੀ ਬਹੁਤ ਸੋਹਣਾ ਕੈਮਰੇ ਵੀ ਲਾਏ ਹੋਏ ਨੇ ਪਿੰਡ ਵੱਲੋਂ। ਤੇ ਆਪਾਂ ਬਹੁਤ ਸੋਹਣਾ ਜੀ। ਤੇ ਇੱਥੇ ਬਾਬਾ ਜੀ ਬੈਠੇ ਨੇ। ਬਾਬਾ ਜੀ, ਕਿਹੜੇ ਟਾਈਮ ਦਾ ਜੀ ਇਹ? ਅੰਗਰੇਜ਼ਾਂ ਦੇ ਟਾਈਮ ਦਾ ਜੀ ਦਰਵਾਜ਼ਾ ਇਹ?
ਹਾਂ।
ਪੁਰਾਣਾ ਹੀ ਜੀ।
ਹੂੰ।
ਇਹ ਲੱਕੜ ਵਾਲੇ ਜਿਹੜੇ ਪਾਏ ਹੋਏ ਨੇ, ਇਹ ਇਸੇ ਦੇ ਤਖਤੇ ਨੇ ਪੁਰਾਣੇ।
ਹੋਰ।
ਲਓ ਜੀ, ਤੁਹਾਨੂੰ ਅੱਜ ਦਰਵਾਜ਼ਾ ਦਿਖਾਤਾ, ਪਿੰਡ ਮਾਜਰੀ, ਜ਼ਿਲ੍ਹਾ ਪਟਿਆਲਾ।